ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹ, ਦੋ ਪਾਤਸ਼ਾਹੀਆਂ ਦਾ ਆਪਣੇ ਕੋਲੇ ਗੁਰਦੁਆਰਾ, ਉਹਦੀ ਮਗਰਲੀ ਸਾਈਡ ਘਰ ਆ, ਦਿਖਾਣ ਵੱਧ ਰੋਡ ਪੈਂਦਾ, ਨੇੜੇ ਬਾਬੇ ਕਾ ਹਸਪਤਾਲ ਪੈਂਦਾ। ਨੰਬਰ ਆਪਣਾ 9814469950।
ਠੀਕ ਹੈ ਵੀਰੇ, ਸੂਆ ਕਿੰਨਵਾਂ ਵੈੜਦਾ ਜੀ?
ਸੂਆ ਜੀ ਇਹ ਦੂਜਾ ਕਹਿੰਦੇ ਆ ਮਾਲਕ।
ਕਦੋਂ ਸੂਈ ਹੈ ਜੀ ਇਹ?
ਸੂਈ ਨੇ ਇਹਨੂੰ ਹੋ ਗਏ 3.5 ਮਹੀਨੇ ਦੇ ਕਰੀਬ, ਮਹੀਨੇ ਦੀ ਉਹ ਬਣੀ ਕਹਿੰਦੇ ਆ।
ਆਪਾਂ ਖਾਲੀ ਦੇਣੇ।
ਆਪਾਂ ਖਾਲੀ ਕਰਕੇ ਦੇਣੀ ਹੈ।
ਦੁੱਧ ਕਿੰਨਾ ਜੋਖ ਦਾਂਗੇ ਜੀ?
ਦੁੱਧ ਦੇ ਥੱਲੇ ਪੂਰਾ 10 ਲੀਟਰ ਆ, ਮਿਣ ਕੇ ਦੇਵਾਂਗੇ, ਕਹਿ ਕੇ ਨਹੀਂ ਦੇਣਾ, ਨਾ ਕਹਿਣਾ ਵਾਲਾ ਨਹੀਂ, ਤੋਲਣ ਵਾਲਾ।
ਜੋਖ ਦਾਂਗੇ। ਅੱਛਾ, ਕਹਿਣ ਵਾਲਾ ਨਹੀਂਗਾ, ਤੋਲਣ ਵਾਲਾ। ਠੀਕ ਆ, ਇਹ ਨਹੀਂਗਾ ਬਈ ਜ਼ਬਾਨ ਤੇ ਹੀ ਆ ਦੁੱਧ।
ਹਾਂ, ਉਹ ਨਹੀਂ, ਜ਼ਬਾਨ ਵਾਲਾ ਨਹੀਂ।
ਠੀਕ ਆ, ਥਣਾਂ ਦੀ ਓਕੇ ਆ।
ਹਾਂ, ਥਣਾਂ ਦੀ ਓਕੇ ਆ, ਕਿਸੇ ਥਣ 'ਚ ਭੂਰ ਛਰਲਾ ਹੋਵੇ, ਥਣ ਵੱਧ ਘੱਟ ਹੋਵੇ, ਗਾਂ ਇੱਥੇ ਬੰਨ ਜੇ, ਪੈਸੇ ਲੈ ਜੇ ਆਪਦੇ।
ਹੂੰ ਹੂੰ ਲੱਤ ਛੱਡ ਦੇ।
ਭੂਰਾ ਵੀ ਲੱਤ ਛੱਡ ਕਰ ਜੇ, ਭਾਰ ਪਿੱਛਾ ਕੱਢ ਜੇ, ਆਪਣੀ ਫੁੱਲ ਗਾਰੰਟੀ ਆ ਇਹਦੀ।
ਹੂੰ ਹੂੰ ਫੁੱਲ ਗਾਰੰਟੀ। ਤੋੜ ਕੇ ਦਿਖਾ ਦਿਓ ਜੀ।
ਹਾਂ, ਆਪਣੀ ਇਹ 2 ਦਿਨ ਚੋਈ ਆ।
ਠੀਕ ਆ, ਉਹ ਕੰਮ ਨਹੀਂ ਬਈ ਲਿਆਂਦੀ ਤੇ ਨਾਲ ਹੀ ਗਾਂਹ ਵਾਲੀ ਘਰੇ।
ਹਾਂ, ਨਹੀਂ ਇਹ ਨਹੀਂ। ਹਾਂ,
ਠੀਕ ਆ, ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ। ਕੱਦ ਕਾਠ ਦੀ ਵੀ ਚੰਗੀ ਆ, ਰੰਗ ਪ੍ਰਿੰਟ ਵੀ ਪੂਰਾ ਚੰਗਾ। ਨੈਟ ਜਿਹੜਾ ਦੁੱਧ ਤਿਆਰ ਆ ਉਹ 10 ਕਿਲੋ ਦੀ ਤੁਸੀਂ ਚਵਾਈ ਕਰ ਸਕਦੇ, 2 ਟਾਈਮ, 4 ਟਾਈਮ, 6 ਟਾਈਮ ਤੁਸੀਂ ਚਵਾਈ ਕਰ ਸਕਦੇ ਆ ਜੀ। 10 ਕਿਲੋ ਜਿਹੜਾ ਨੈਟ ਦੁੱਧ ਤਿਆਰ ਆ ਜੀ, ਕਹਿਣ ਵਾਲਾ ਨਹੀਂ ਬਾਈ ਕਹਿੰਦਾ, ਤੋਲਣ ਵਾਲਾ ਜੀ ਜਮਾ। ਬੇਫਿਕਰ ਹੋ ਕੇ ਆ ਜਾਓ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਮਾਲਕਾਂ ਨੇ ਦੱਸਿਆ ਕਿ AI ਹੋਈ ਨੂੰ ਲਗਭਗ 1 ਮਹੀਨਾ ਹੋ ਗਿਆ, ਪਰ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ। ਚੰਗੀ ਆ ਵੈੜ, ਬਰੀਡ ਵਾਲੀ ਆ।
ਥਣ ਥੁਣ ਬੜਾ ਚੰਗਾ ਲੱਗਾ ਵਾ।
ਮੋਟਾ ਹੱਥੀ ਚਵਾਈ ਵਾਲਾ ਥਣ ਹਨਾ।
ਬਰਾੜ ਸਾਹਿਬ, ਗੱਲ ਨਾਲ ਇੱਕ ਹੋਰ ਵੀ ਆ, ਆਪਾਂ ਇਹ ਗੱਲ ਕਹਿਣੀ ਵੀ 2 ਟਾਈਮ ਅਗਲਾ ਚੋ ਕੇ ਲੈ ਕੇ ਜਾਵੇ।
ਹਾਂਜੀ, ਬਾਅਦ ਚ ਕੋਈ ਲਾਂਬਾ ਨਹੀਂ।
ਆਪਾਂ ਹੁਣ ਅੱਗੇ ਆਪਾਂ ਕਿਸੇ ਵੀਡੀਓ 'ਚ ਨਹੀਂ ਇਹ ਗੱਲ ਕਹੀ।
ਹੂੰ
ਇੱਕ ਗਾਂ ਮੈਂ ਅੱਗੇ ਵੇਚੀ 11,000 ਦੀ, ਆਪਾਂ ਜਿਹੜੀ ਅੱਗੇ ਵੀਡੀਓ ਪਾਈ ਸੀ ਨਾ, ਉਹ 'ਚ ਕਾਲੀ ਗਾਂ ਸੀ।
ਅੱਛਾ। ਹੂੰ
ਬੰਦੇ ਮੈਥੋਂ ਲੈ ਗਏ, ਨਾਲੇ ਮੈਂ ਉਹਨਾਂ ਨੂੰ ਕਹਿ ਕੇ ਦਿੱਤੀ ਆ ਵੀ ਇਹ 5-4 ਦਿਨ ਜੀ ਨਹੀਂ ਲਾਉਂਦੀ, ਕਰਦੀ ਆ ਇਹ।
ਹੂੰ ਉਪਰਾ ਕਰ ਜਾਂਦੀ ਆ। ਹੂੰ
ਦੁੱਧ ਦੇ ਥੱਲੇ 5 ਕਿੱਲੋ ਆ।
ਠੀਕ ਆ।
ਲੈ ਗਏ ਬੰਦੇ, ਜਾਣ ਸਾਰ ਗਾਂ ਚੋਲੀ, 3 ਘੰਟੇ ਦਾ ਰਾਹ ਜਾਣ ਨੂੰ ਲੱਗੇ।
ਹੂੰ ਠੀਕ ਆ, ਇੰਨੀ ਦੂਰ ਗਈ।
ਹਾਂ, ਮੈਨੂੰ ਪੈਨ ਫੂਨ ਦਾ 1.5 ਕਿਲੋ ਦੁੱਧ ਕੱਢਿਆ ਬਾਈ।
ਹੂੰ
ਉਹ ਮੈਂ ਕਿਹਾ ਚੱਲ ਬਾਟ ਗਈ ਆ ਗਾਂ, ਮੈਨੂੰ ਪਤਾ ਵੀ ਦੁੱਧ ਇੰਨਾ ਹੈਗਾ।
ਠੀਕ ਆ।
ਮੇਰੀ ਚੋਈ ਹਫ਼ਤਾ ਰਹੀ ਮੇਰੇ ਕੋਲੇ।
ਹੂੰ
ਸਵੇਰ ਨੂੰ ਕਹਿੰਦੇ ਅੱਧਾ ਕਿੱਲੋ ਆ,
ਠੀਕ ਆ।
ਰੋਜ਼ ਆਥਣ ਸਵੇਰ ਫੋਨ ਲਾਉਣ, ਦੁੱਧ ਬਾਈ ਅੱਧਾ ਕਿਲੋ ਆ।
ਹੂੰ।
ਮੈਂ ਕਿਹਾ ਤੁਸੀਂ ਮੇਰੀ ਗਾਂ ਛੱਡ ਜਾਓ, ਪੈਸੇ ਲੈ ਜਾਓ ਆਪਦੇ।
ਸਹੀ ਗੱਲ ਆ।
ਬਾਹਲੀਆਂ ਗੱਲਾਂ ਨਾ ਕਰੋ, ਜਾਂ ਤਾਂ ਮੈਨੂੰ ਫੋਨ ਨਾ ਲਾਓ, ਨਹੀਂ ਮੇਰੀ ਗਾਂ ਛੱਡ ਜਾਓ। ਨਾ ਤਾਂ ਗਾਂ ਛੱਡਣ ਆਉਂਦੇ ਆ।
ਹੂੰ, ਸਹੀ ਗੱਲ। ਹੂੰ।
ਹੁਣ 2 ਦਿਨ ਦਾ ਫੋਨ ਹੀ ਨਹੀਂ ਆਇਆ। ਮੈਂ ਕਿਹਾ ਤੂੰ ਮੈਨੂੰ ਗਾਂ ਹੀ ਛੱਡ ਜਾਓ ਮੇਰੀ, ਜਿਹੜੇ ਪੈਸੇ ਤੁਸੀਂ ਮੈਨੂੰ ਦਿੱਤੇ ਆ ਨਾ 11,000, ਮੈਥੋਂ ਪੈਸੇ ਲੈ ਜਾਓ ਆਪਦੇ।
ਹਾਂ। ਹੂੰ। 11,000 ਪੂਰਾ ਲੈ ਜਾਓ।
ਬਸ।
ਜਦੋਂ ਬਈ ਆਪਾਂ ਪੈਸੇ ਲਾਉਣੇ ਆ, ਚੋ ਕੇ ਲੈ ਕੇ ਜਾਓ ਆਪਾਂ।
ਚੋਖੇ ਲੈ ਕੇ ਜਾਓ।
ਹੂੰ।
ਮੈਨੂੰ ਅੱਜ ਤੱਕ ਕਿਸੇ ਨੇ, ਆਪਾਂ ਤੋਂ ਕਿੰਨੀਆਂ ਵੀਡੀਓ ਪਾਈਆਂ, ਮੈਨੂੰ ਅੱਜ ਤੱਕ ਕਿਸੇ ਨੇ ਫੋਨ ਨਹੀਂ ਲਾਇਆ ਵੀ ਜਿਹੜੀ ਗੱਲ ਤੂੰ ਕਹੀ ਸੀ ਹੈ ਨਹੀਂ।
ਹੂੰ। ਹੂੰ।
ਇੱਕ ਵੀ ਬੰਦੇ ਨੇ ਨਹੀਂ ਫੋਨ ਲਾਇਆ।
ਠੀਕ ਆ।
ਤੇ ਉਹਨਾਂ ਬੰਦਿਆਂ ਨੇ ਤਹਿ ਤੋੜਤੀ ਫੋਨ ਲਾਉਣ ਵਾਲੀ ਹਾਰ ਕੇ। ਮੈਂ ਕੱਲ ਵੀ ਪਰਸੋਂ ਵੀ ਫੋਨ ਉਹਨਾਂ ਦਾ ਆਇਆ, ਮੈਂ ਕਿਹਾ ਤੁਸੀਂ ਮੇਰੀ ਗਾਂ ਬੰਨ੍ਹ ਜਾਓ, ਪੈਸੇ ਲੈ ਜਾਓ ਆਪਦੇ।
ਹੂੰ, ਪੈਸੇ ਆਪਦੇ ਖਰੇ ਲੈ ਜਾਓ।
ਬਸ।
ਸਹੀ ਗੱਲ ਆ।
ਜੇ ਤਾਂ ਤੁਹਾਨੂੰ ਮੈਂ ਮੜਾਉਂਦਾ ਨਹੀਂ ਫੇਰ ਆ, ਨਾ ਤਾਂ ਮੋੜਨ ਆਉਂਦੇ ਆ।
ਹੂੰ। ਅੱਛਾ।
ਮੈਂ ਕਿਹਾ ਤੁਸੀਂ ਮੋੜ ਜਾਓ, ਗਾਂ ਬੰਨ੍ਹ ਜਾਓ ਮੇਰੀ, ਪੈਸੇ ਲੈ ਜਾਓ।
ਹੂੰ। ਇਹ ਤਾਂ ਗੱਲ ਸਹੀ ਹੈ ਜੀ।
ਬਸ।
ਇਹ ਬੇਨਤੀ ਮੇਰੀ ਵੀ ਹੁੰਦੀ ਆ ਬਈ, ਚਾਹੇ ਤੁਸੀਂ ਸੂਇਆ ਸਵਾਇਆ ਪਸ਼ੂ ਲੈਂਦੇ ਆ, ਚਾਹੇ ਕੋਈ ਗੱਭਣ ਪਸ਼ੂ ਲੈਂਦੇ ਆ, ਤਸੱਲੀ ਵੀਰੇ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਪਹਿਲਾਂ ਆਪਦੀ ਐਂਡ ਨਿਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਬਾਕੀ
ਆਪਾਂ ਜਿਹੜਾ ਕੁਛ ਹੈਗਾ ਉਹ ਕੁਛ ਹੀ ਅਗਲੇ ਨੂੰ ਦੱਸਦੇ ਆ ਵੀ ਇਹ ਆ, ਇਹਦੇ ਚ ਆਹ ਕੁਛ ਆ।
ਠੀਕ ਹੈ ਜੀ।
ਉਹਨਾਂ ਦੇ ਘਰੇ ਦੁੱਧ 11 ਕਿਲੋ ਮੈਂ ਚੋਈ ਆ ਇਹ, ਆਪਣੇ ਕੋਲੇ 10 ਲੀਟਰ ਆ।
ਹਾਂਜੀ। ਠੀਕ ਆ।
ਸਵੇਰੇ ਵੀ ਮੈਂ ਲੀਟਰ ਨਾਲ ਮਿਣਿਆ ਦੁੱਧ, ਆਥਣੇ ਵੀ ਮੈਂ ਮਿਣਦਾ, 5 ਲੀਟਰ ਪੂਰੇ ਕੱਢਦੀ ਆ।
ਹੂੰ। ਠੀਕ ਆ। ਠੀਕ ਆ।
ਅੱਜ ਇਹ ਰੰਭਣੋਂ ਹਟੀ ਆ, 2 ਦਿਨ ਨੇ ਡਾਟ ਪਾਈ ਰੱਖਿਆ।
ਠੀਕ ਆ।
ਦੁੱਧ ਗਾਂ 11-12 ਕਿਲੋ ਦੇਊਗੀ, ਇਹ ਨਹੀਂ ਗੱਲ, ਆਰਾਮ ਨਾਲ ਹੀ ਦੇ ਦਊਗੀ।
ਠੀਕ ਆ ਜੀ। ਹੂੰ। ਠੀਕ ਆ।
ਪੂਰੀ ਚੰਗੀ ਬਹਿੜਾ, ਠੰਡੀ ਸੀਲ ਆ, ਚੁਆਈ ਆ ਇਹਦੀ ਇੱਕ ਨੰਬਰ ਦੀ, ਭਲਾ ਜਵਾਕ ਚੋਲੇ।
ਠੀਕ ਆ।
ਥਣ ਕੱਢਦੀ ਆ, ਤੂੰ ਛੱਡ ਗੱਲਾਂ ਤੇ, ਚੁਆਈ ਸਾਲੀ ਇੰਨੀ 100% ਆ ਇਹਦੀ।
ਹੂੰ। ਠੀਕ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।